ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਪਹਿਲਾਂ ਤਾਂ ਬਾਬੇ ਸਾਰਿਆਂ ਨੂੰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ ਬਾਈ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈਆਂ ਤੁਹਾਨੂੰ ਸਾਰੇ ਭਰਾਵਾਂ ਨੂੰ, ਤੇ Babanank ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਆਪਾਂ ਵੀ ਬਾਈ ਲੰਗਰ ਲਾਉਣਾ ਹਨਾ ਘਰੇ ਹੀ, ਤੇ ਉਹ ਕਰਦੇ ਪਏ ਸੀ ਸਾਰਾ ਹੀ ਹਨਾ, ਲੇਟ ਹੀ ਸ਼ੁਰੂ ਕੀਤੀ ਅੱਜ ਵਲੌਗ, ਮੇਰੇ ਹਿਸਾਬ ਨਾਲ ਬਾਰਾਂ ਇੱਕ ਵਜੇ ਦਾ ਟਾਈਮ ਹੋ ਗਿਆ ਤੇ ਲੇਟ ਹੀ ਕੰਮ ਸ਼ੁਰੂ ਕੀਤਾ। ਤੇ ਹੁਣ ਬਣਾਉਂਦੇ ਆ ਬਾਈ ਸਾਰਾ ਇਹੀ ਚੱਲੂ ਅੱਜ nagarkirtan ਦਾ ਹੀ ਦਿਖਾਵਾਂਗੇ ਤੁਹਾਨੂੰ ਸਾਰਾ ਹੀ, ਤੇ ਵਿੱਚ ਜੇ ਟਾਈਮ ਬਚਿਆ ਆਪਣੇ ਕੋਲ ਤੇ ਫੇਰ ਉੱਤੇ ਆ ਕੇ ਵੀਡੀਓ ਬਣਾ ਲਾਂਗੇ ਕਬੂਤਰਾਂ ਦੀ ਵੀ, ਨਹੀਂ ਤਾਂ ਅੱਜ nagarkirtan ਹੀ ਤੁਸੀਂ ਦੇਖੋ। ਲੋ ਬਾਬਿਓ, ਸੇਵਾ ਚੱਲ ਪਈ ਆ, ਮੁੰਡੇ ਸੇਵਾ ਕਰੀ ਜਾਂਦੇ ਹੈ nagarkirtan ਦੀ ਅੱਜ। ਕਦੋਂ ਦੇ ਲੱਗੇ ਹੋਏ?
ਹਮ ਹਮ ਆ ਗਏ ਗੋਪੀ ਭਾਈ, ਗੋਪੀ ਭਾਜੀ ਹੁਣ ਆਏ ਲੰਗਰ ਅੱਜ ਆ ਜਾਓ।
ਉੱਥੇ welcome ਲਿਖ ਦੋ ਵੱਡਾ ਵੱਡਾ।
ਲਿਖੋ ਲਿਖੋ ਜੋ ਲਿਖਣਾ।
ਬਣਾ ਕੇ ਵਿੱਚ ਭੱਲਾ ਲਿਖ ਦੋ।
ਓਏ ਇਹ ਕੀ ਬਣਾਉਣ ਲੱਗਾ?
ਉੱਪਰ ਹੀ ਤੁਰੀ ਜਾਂਦਾ।
ਓਏ ਇਹ ਕੀ ਉਰਦੂ ਚ ਲਿਖੀ ਜਾਂਦਾ? ਹਾਂਜੀ ਹਾਂਜੀ ਭਾਜੀ। ਸੇਵਾ ਚੱਲ ਪਈਆਂ ਤੇ ਦਹੀਂ ਭੱਲੇ ਤੇ ਨਾਲ ਟਿੱਕੀਆਂ,
ਅੱਛਾ ਜੀ।
ਸੇਵਾ ਚੱਲੀ ਜਾਂਦੀ ਆ ਤੇ ਮੁੰਡੇ ਪਾਈ ਜਾਂਦੇ ਬਾਹਰ ਚੂਨਾ। ਤੂੰ ਵੀ ਕਰ ਲਾ ਕੁਛ। ਓਏ ਬਾਬੇ ਉਹ ਭੱਲੇ ਨਿਕਲ ਗਏ, ਨਾਲ ਪਾਪੜੀ ਤੇ ਡੂਨੇ ਡੂਨੇ ਕੰਮ ਚੱਲੀ ਜਾਂਦਾ, ਤੇ ਹਲਵਾਈ ਆਪਣੇ ਲੱਗੇ ਆ। ਕਿੱਥੇ ਕੁ ਪਹੁੰਚ ਗਿਆ ਭਾਜੀ?
ਬਸ ਜੀ ਰੈਡੀ ਹੋਣਾ ਜੀ ਬਸ।
ਚੱਲੀ ਜਾਂਦਾ ਕੰਮ ਹੈ।
ਮੈਂ ਕਿਹਾ ਜੋਰਾਂ ਸ਼ੋਰਾਂ ਚੱਲ ਰਿਹਾ ਜੀ ਪੂਰਾ, ਪੂਰੇ ਜੋਰਾਂ 'ਚ, ਪੂਰੇ ਜੋਰ।
ਆ ਭੱਲੇ ਆ ਬਈ ਯਾਰ, ਪਾਣੀ ਇੱਥੇ ਡੋਲ ਦੇਣਾ ਸੀ ਸਾਰਿਆਂ ਦੇ ਉੱਪਰ ਨਾ, ਕੁਛ ਦੇ ਦੋ, ਮੱਖੀਆਂ ਨਾ ਬਹਿਣ ਉਹਦੇ ਉੱਤੇ ਵੀ।
ਹੈਲੋ।
ਮੇਰਾ ਵੀਰ ਕੁਛ ਦੇ ਦੇ ਹੈ, ਬਹਿਣ ਨਾ ਮੱਖੀਆਂ ਮੁੱਖੀਆਂ ਉੱਤੇ। ਅਖਬਾਰਾਂ ਹੋਰ ਹੈ ਨਹੀਂ। ਲਓ ਵੀ ਕੰਮ ਟਿੱਕੀਆਂ ਵਾਲਾ ਵੀ ਚੱਲ ਪਿਆ ਹੈ ਭਾਜੀ, ਲਾਪੇ ਬਣਾਉਣ ਟਿੱਕੀਆਂ ਵੀ ਆਪੇ ਵੇਲੀ ਜਾਂਦੇ ਹੈ।
ਹਾਂਜੀ ਹਾਂਜੀ ਹਾਂਜੀ। ਹੋਰ ਜੀ, ਹੋਰ ਜੀ, ਹੋਰ।
ਤੇ ਆਹ ਟਿੱਕੀਆਂ ਰੈਡੀ ਹੋਣ ਡਈਆਂ।
ਨਾ ਬਾਹਰ ਦੋ ਲਾ ਦੋ ਦੋ ਹੀ ਲਾਉਣੇ।
ਛੋਟੂ ਤੂੰ ਨਹੀਂ ਕਰਦਾ ਕੁੱਖ ਵੀ ਓਏ, ਤੂੰ ਵਿਹਲਾ ਘੁੰਮਦਾ, ਤੂੰ ਨਹੀਂ ਕਰਦਾ ਕੁੱਖ ਵੀ।
ਇਹ ਕਾਊਂਟਰ ਫਿੱਟ ਕਰਨ ਲੱਗਾ ਜੀ, ਕਾਊਂਟਰ।
ਲਓ ਬਾਬੇ ਟਿੱਕੀਆਂ ਟੁੱਕੀਆਂ ਦਾ ਕੰਮ ਚੱਲੀ ਜਾਂਦਾ ਤੇ ਬੰਦੇ ਪੂਰੀ ਸਫਾਈ ਸੇਫਟੀ 'ਚ ਸਿਰ ਢੱਕ ਕੇ ਆ। ਤੇ ਆਹ ਬਾਹਰ ਲਾਤੇ ਬਾਈ ਸਟਾਲ ਜੇ, ਇੱਕ ਆਹ ਲੱਗਾ ਤੇ ਇੱਕ ਇੱਧਰ ਲੱਗਾ, ਤੇ ਇੱਥੇ ਚੱਲੀ ਚੁੱਲੀ ਜਾਂਦਾ ਕੰਮ ਸਾਰਾ ਹੀ। ਲਓ ਬਾਬੇ ਤਿਆਰੀਆਂ ਤਿਊਰੀਆਂ ਹੋ ਗਈਆਂ ਸ਼ੁਰੂ ਤੇ nagarkirtan ਲਾਗੇ ਹੀ ਆ ਗਿਆ ਹਨਾ, ਤੇ ਹਰਵਿੰਦਰ ਵੀ ਆ ਗਿਆ। ਹਰਵਿੰਦਰ ਓਏ ਹਰਵਿੰਦਰ, ਕਿਆ ਸਮਝੇ ਥੇ?
ਨਹੀਂ ਲੌਟेंगे। ਗਲਤ ਗਲਤ।
ਆ ਗਏ ਹਮ ਫਿਰ। ਹੋਰ ਕਿੱਦਾਂ ਫੇਰ?
ਨਹੀਂ, ਅੱਜ ਬਾਬਾ ਜੀ ਦਾ ਦਿਨ ਹੈ, ਅੱਜ ਨਹੀਂ ਮਜ਼ਾਕ ਕਰਨੇ।
ਤੂੰ ਬਹੁਤ ਮਜ਼ਾਕ ਕਰਦਾ, ਪਰਨਾ ਟੇਢਾ ਬੰਨਿਆ ਅੱਜ, ਕੀ ਗੱਲ?
ਪਰ ਨਾ ਮੈਂ ਆਪ ਟੇਢਾ ਹੋਇਆ ਮੈਂ ਕਾਹਦਾ।
ਆਹਾਰ ਲੈ ਤੇਰਾ ਖੜਾ।
ਮਹਾਰਾਜ ਸੁੱਖ ਰੱਖੇ। ਨਹੀਂ, ਮੈਂ ਤਾਂ ਤੁਰ ਕੇ ਆਇਆ ਗਿਆਰਾਂ ਨੰਬਰ ਬੱਸ ਤੇ।
ਲਓ ਬਾਬਿਓ, ਚੈੱਕ ਕਰੋ ਜਰਾ, ਕੰਮ ਪਹੁੰਚ ਗਿਆ ਲੱਗ ਗਈ ਤੇ ਟਿੱਕੀਆਂ ਟੁੱਕੀਆਂ ਦਾ ਕੰਮ ਚੱਲੀ ਜਾਂਦਾ ਹਜੇ, ਤੇ ਇਹਦਾ ਹੁਣ ਟਾਈਮ ਲੱਗੂਗਾ ਕਿਉਂਕਿ ਟਿੱਕੀਆਂ ਹੈ ਵੀ ਬਹੁਤ ਸੀ।
ਚਲੋ ਹੁਣ ਤੇ ਬੁੱਢੇ ਠੀਕ ਹੈ ਜਾਂ ਕਈ ਬਜ਼ੁਰਗਾਂ ਦਾ ਕੰਮ ਵਧੀਆ।
ਭੱਲੇ ਭੱਲੇ ਤੇ ਟਿੱਕੀਆਂ ਟਿੱਕੀਆਂ ਅਲੱਗ ਅਲੱਗ ਕਰ ਦੇਣਾ ਕੰਮ। ਉੱਥੇ ਉੱਥੇ ਵੀ ਉੱਥੇ ਵੀ ਉੱਧਰ ਹੀ।
ਹਾਂਜੀ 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 ਹਾਂਜੀ
ਲਓ ਵੀ ਨਿਆਣੇ ਲੱਗੇ ਪਟਾਕੇ ਚਲਾਉਣ।
ਤੂੰ ਉਧਰ ਜਾ ਕੇ ਆਏ nagarkirtan ਚ?
ਆ ਭਾਜੀ ਦੇ ਹੁਣ ਆਪਣੇ ਹਲਵਾਈ ਆ, ਠੀਕ ਆ, ਪੂਰਾ ਤਜਰਬਾ ਕਹਿੰਦੇ। ਕੀ ਕਹਿੰਦੇ ਹੁਣ ਦੱਸੋ? ਇਹ ਪੰਜ ਸੌ ਬੰਦਾ ਆ।
ਓਏ ਭਾਜੀ, ਦੋ ਹਜ਼ਾਰ ਬੰਦੇ ਦਾ ਮਾਰਿਆ ਸੀ।
ਅੱਛਾ ਜੀ,
ਇਹ ਮੁੱਕੂ ਨਾ ਕਦੀ ਵੀ। ਜੇ ਮੁੱਕ ਗਿਆ ਤੇ ਪੈਸੇ ਤੁਸੀਂ ਛੱਡ ਜੂ ਸਾਰੇ, ਡਬਲ ਤੇਰੇ ਫੋਨ ਛੋਣੇ ਪਾ ਦੇਣੇ ਖੜੇ ਖੜੇ।
ਆ ਇੱਥੇ ਰੱਖੋ। ਲਓ ਵੀ ਏਡਾ ਵਾਅਦਾ ਵੀ ਬੰਦਾ ਕੋਈ ਕੋਈ ਕਰਦਾ ਹੈ।
ਹਾਂਜੀ ਹਾਂਜੀ
ਮਾਣ ਹੁੰਦਾ ਕੰਮ ਤੇ ਬਈ।
ਹਾਂ, ਨਹੀਂ ਤਾਂ ਹਲਵਾਈ ਕੀ ਕਰਦੇ ਆ, ਜੇ ਚਾਰ ਸੌ ਦਾ ਕਹਿੰਦਾ ਤਿੰਨ ਸੌ ਦਾ ਬਣਾਉਂਦੇ ਉਹ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਇਹ ਤਜਰਬਾ ਹੁੰਦਾ ਹਰ ਇੱਕ ਉਹ।
ਦੇਖੋ ਜੀ, ਦੇਖੋ, ਤੁਹਾਡਾ ਵੀ ਗੁਰੂ ਮਹਾਰਾਜ ਹੈ, ਮੇਰੇ ਵੀ ਗੁਰੂ ਮਹਾਰਾਜ
ਹਾਂ
ਹਾਂਜੀ ਹਾਂਜੀ,
ਨੇ। ਉਹਦਾ ਜਨਮ ਦਿਨ ਦਿਹਾੜਾ ਆ। ਜੇ ਆਪਾਂ ਉੱਠ ਕੇ ਠੱਗੀਆਂ ਕਰਾਂਗੇ, ਫਾਇਦਾ ਕੀ ਆ?
ਹਾਂ, ਕੰਮ ਤੇ ਰੋਜ਼ ਹੀ ਕਰਨੇ ਆ,
ਕੰਮ ਤਾਂ
ਹਾਂ
ਕੰਮ ਤੇ ਰੋਜ਼ ਹੀ ਕਰਨੇ ਆ।
ਜਿੰਦੀ ਰੋਜ਼ ਰੁਪਈਆ ਡੇਲੀ ਕਮਾਉਣਾ ਮਹਾਰਾਜ ਦੇ ਆਸਰੇ।
ਇਹ ਕੰਮ ਖਾਸ ਆ, ਇਹ ਸੰਗਤ ਦਾ ਕੰਮ ਆ।
ਇਹਨੀ ਇਹਨੀ ਪੈਸੇ ਦੇਣੇ ਆ, ਇਹਨੀ ਮਹਾਰਾਜ ਨੇ ਪੈਸੇ ਦੇਣੇ ਆ।
ਹਾਂ।
ਹੂੰ, ਇਹ ਸੰਗਤ ਦਾ ਕੰਮ ਆ।
ਹਾਂਜੀ ਹਾਂਜੀ, ਸੰਗਤ ਦਾ ਕੰਮ
ਹੂੰ।
ਕੀ ਤੂੰ ਤੂੰ ਚਲਾ ਦੇ ਓਏ, ਇਦੋਂ ਵੱਡਾ ਤਾਂ ਧਮਾਕਾ ਕੋਈ ਹੋਰ ਵੀ ਹੋ ਜਾਂਦਾ ਜਿੱਦੇ ਕਿ ਤੁਹਾਡਾ ਬੰਬ ਕਰਨ ਡੇ ਆ।
ਉਹ ਯਾਰ ਐਵੇਂ ਉਹ ਆਲੂ ਬੰਬ ਕਹਿੰਦੇ ਹਨਾ ਵੀ ਬੁੜੀਆਂ ਡਰ।
ਤੇਰੇ ਵਰਗੇ ਤੇਰੇ ਬੰਬ ਆ। ਉਹ ਗੁਰਕਰਨ ਓਏ, ਉਹ ਗੁਰਕਰਨ, ਤੇਰੇ ਆਹ ਕਿੱਦਾਂ ਦੇ ਬੰਬ ਲੈ ਕੇ ਆਏ ਤੁਸੀਂ?
ਆਲੂ ਬੰਬ ਇਸ ਲਈ ਲਿਆਂਦੇ। ਬਾਹੂਬਲੀ ਦੇ। ਓਏ ਆਲੂ ਆਲੂ ਬੰਬ ਇਸ ਲਈ ਲੈ ਕੇ ਆਏ, ਕਹਿੰਦੇ ਹਨਾ ਵੀ ਬੁੜੀਆਂ ਡਰ ਜਣੀਆਂ।
ਇਹਨੂੰ ਓਏ ਇਹਨੂੰ ਹੀ ਚਲਾ ਦਿਓ। ਵਾਹ, ਪੂਰੇ ਨਜ਼ਾਰੇ ਚ। ਜੇ ਬਾਈ ਕੀ ਕਹਿੰਦਾ
ਚੱਪਲ ਪਾਣੀ ਆਇਆ।
ਤੂੰ ਲੰਗਰ ਕਾਹਦਾ ਲਾਇਆ ਆਪਣਾ ਲੱਗੀ ਹੈ? ਤੂੰ ਲੰਗਰ ਲਾਇਆ ਹੈ?
ਤੂੰ ਕਹ ਜ਼ਰੂਰੀ ਆ।
ਜ਼ਰੂਰੀ ਆ, ਜ਼ਰੂਰੀ।
ਹਾਂ, ਤੂੰ ਕਹ ਸੇਵਾ ਵੀ ਕਰਨੀ ਚਾਹੀਦੀ ਆ।
ਅੱਛਾ, ਚਲੋ ਬਾਬੇ ਪਾਉਣ ਲੱਗ ਪਏ ਆ। ਇਧਰੋਂ ਮੱਖੀਆਂ ਚੱਲ ਹੈ।
ਨਾਨਾ ਦੇਣੀ ਆ।
ਆਹੋ, ਜੇ ਕੋਈ ਮੰਗੂਗਾ ਫੜਾਈ ਜਾਇਓ। ਭਾਈ ਖਿੱਚਤੀਆਂ ਕਰ ਤਿਆਰੀਆਂ ਹੈ। ਸਾਰਾ ਕੋਈ ਹੋਮਮੇਡ ਹੀ ਹੈ, ਇੱਕ ਹਿਸਾਬ ਦਾ ਘਰੇ ਹੀ ਤਿਆਰ ਕੀਤਾ, ਕੋਈ ਚਟਨੀ ਜਾਂ ਕੋਈ ਬਜ਼ਾਰੂ ਹੈ ਨਹੀਂ ਹੈ।
ਇੱਥੇ ਫੜ ਕੇ ਰੱਖ
ਭਾਈ ਕਰਾਈ ਜਾਂਦੇ ਸੇਵਾ।
ਲੈ ਮੈਂ ਕਿਹਾ ਬਾਂਹ ਥੱਕ ਗਈ, ਮੈਂ ਬੰਦੇ ਨੂੰ ਮੈਂ ਕਿਹਾ ਮਾੜਾ ਜਿਹਾ ਮਾਰ ਝੱਲ ਗਿਆ ਯਾਰ।
ਥੋੜਾ ਫੜ ਮੈਂ।
ਉਹ ਫਿਰ ਪਤਾ ਕੀ, ਮੱਖੀਆਂ ਬੜੀਆਂ ਪੈਂਦੀਆਂ।
ਹਾਂ,
ਮਿੱਠਾ ਨਾ।
ਹਾਂ।
ਇਹ ਸੇਵਾਦਾਰ ਪਹੁੰਚ ਗਏ ਸਾਰੇ ਹੀ। ਕਿੱਦਾਂ ਕਾਕੂ, ਕੀ ਹਾਲ ਆ? ਕੰਮ ਖਿੱਚੀ ਜਾਂਦੇ?
ਭਾਈ, ਅਖਬਾਰ ਫੜਾਈ ਮੈਨੂੰ ਮਾੜੇ।
ਮੱਖੀਆਂ ਨਾ ਖਵਾ ਦਿਓ ਵਿੱਚ। ਓਏ ਓਏ, ਉਹਨੂੰ ਪੁੱਛ ਲਓ ਕਦੇ ਦਾਖਲ ਕਰਾਉਣ ਵਾਲਾ ਨਾ ਕਰ ਲਿਓ, ਉਹਦਾ ਹੀ ਚੱਲੀ ਜਾਂਦਾ ਉਹ।
ਨਹੀਂ ਨਹੀਂ,
ਆਹ ਬੰਦਿਆਂ ਨੂੰ ਕੋਈ ਚੱਕਰ ਨਹੀਂ ਹੈ ਵਰਤਾਉਣਾ ਆਪ।
ਹੈਗੇ ਯਾਰ ਭਿੰਦਰ ਹੁਣੀ।
ਤੇ ਲਓ ਵੀ ਬਾਬਾ, nagarkirtan ਆ ਗਿਆ ਹੁਣ ਆਪਣੇ ਇੱਧਰ ਘਰਾਂ ਦੇ ਕੋਲ ਹੀ, ਤੇ ਹੁਣ ਵਰਤਾਉਂਦੇ ਆ ਸਾਰੇ ਲੰਗਰ।
ਸਤਿਨਾਮ ਜੀ, ਵਾਹਿਗੁਰੂ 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 ਜੀ।
ਵਾਹਿਗੁਰੂ ਸਤਨਾਮ ਸਤਨਾਮ ਜੀ, ਵਾਹਿਗੁਰੂ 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 ਜੀ। ਸਤਨਾਮ ਸਤਨਾਮ ਜੀ, ਵਾਹਿਗੁਰੂ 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 ਜੀ। ਸਤਨਾਮ ਸਤਨਾਮ ਜੀ, ਵਾਹਿਗੁਰੂ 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 ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਕਰਾ ਲਓ, ਅੱਗੇ
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ
ਅੱਗੇ ਕਰਾ ਲੈ, ਕਰਾ ਲੈ, ਅੱਗੇ ਕਰਾ ਲਓ। ਇੱਥੇ ਸੰਗਤ ਬਹਿ ਜਾਏਗੀ, ਇੱਥੇ ਸੰਗਤ ਬਹਿ ਜਾਊਗੀ, ਸੰਗਤ ਬਹਿ ਜਾਏਗੀ ਨਾ ਇੱਥੇ।
ਸੰਗਤਾਂ ਵੱਲੋਂ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਜੋ nagarkirtan ਗੁਰਦੁਆਰਾ ਸਾਹਿਬ ਤੋਂ ਅਜੀਤ ਸਿੰਘ
ਲਓ ਬਾਬਾ, ਸੰਗਤ ਲੱਗ ਪਈ ਆਉਣ।
ਦੇਖਦਾ ਆ ਬੰਦਿਆਂ ਵਾਲੇ ਉਹ ਚੱਲੇ ਭਰਾਵਾ, ਉਧਰ ਹੀ ਚੱਲੇ।
ਉਧਰ ਹੀ ਚੱਲਿਆ।
ਗੋਪੀ ਅੱਗੇ ਲੈ ਜਾਓ, ਪਿੱਛੇ ਅੱਗੇ।
ਉਹ ਡੁੱਲ ਗਈ ਉੱਤੇ। ਉਹ ਚਮਚੇ ਲਿਆਓ।
ਫੇਰ ਮਹੱਲੇ ਵਾਲੇ ਕਹਿਣਗੇ ਵੀ ਸਾਡਾ ਵਲੌਗ ਦੇ ਵਿੱਚ ਨਾ ਹੀ ਨਹੀਂ। ਹਾਂਜੀ, ਓਏ ਬਾਬੇ ਦਾ ਲੰਗਰ ਆ, ਸੰਗ ਕੇ ਖਾਦਾ ਤੇ ਫੇਰ ਕਾਹਦਾ ਖਾਦਾ? ਮੈਂ ਮੈਂ ਆਪੇ ਹੀ ਲਿਆਉਣਾ ਜਾ ਕੇ, ਇੱਕ ਮਿੰਟ ਬਸ। ਹੁਣ ਦੱਸੋ। ਆ ਵੀ ਆ ਜੀ ਸੇਵਾ ਕਰਦੇ ਮੁੰਡੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਰਲ ਮਿਲ ਸੰਗਤਾਂ ਮਨਾਉਂਦੀਆਂ ਨੇ, ਅੱਜ ਰਲ ਮਿਲ ਸੰਗਤਾਂ ਮਨਾਉਂਦੀਆਂ ਨੇ,
ਅੱਜ ਰਲ ਮਿਲ ਸੰਗਤਾਂ ਮਨਾਉਂਦੀਆਂ ਨੇ, ਅੱਜ ਰਲ ਮਿਲ ਸੰਗਤਾਂ ਮਨਾਉਂਦੀਆਂ ਨੇ।
ਅੱਜ ਰਲ ਮਿਲ ਸੰਗਤਾਂ ਮਨਾਉਂਦੀਆਂ ਨੇ, ਅੱਜ ਰਲ ਮਿਲ ਸੰਗਤਾਂ ਮਨਾਉਂਦੀਆਂ ਨੇ।
ਸਾਡਾ ਦਿਲ ਦਿਲ ਦਾਤਾ ਤੇਰੇ ਆਓਗੇ।
ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਅੱਜ ਬਾਬੇ ਕਰਦੇ ਆ ਵੀਡੀਓ ਸ਼ੁਰੂ। ਤੇ ਵੀਡੀਓ ਸ਼ੁਰੂ ਦੇ ਵਿੱਚ ਬਾਈ ਤਹਿਸ ਨਹਿਸ ਹੀ ਹੋਇਆ ਕੰਮ, ਠੀਕ ਆ। ਉਹ ਦੇਖੋ ਨਾ, ਮੈਂ ਬਾਹਲਾ ਤਹਿਸ ਨਹਿਸ ਹੋ ਗਿਆ। ਰਾਤੀ ਸੋ ਸੂ ਗਏ ਜਦੋਂ ਨੌ ਦਸ ਵਜੇ ਮੀਂਹ ਆ ਗਿਆ ਬਾਈ, ਹਨੇਰੀ ਨੂਰੀ ਬਹੁਤ ਆਈ, ਦਸ ਗਿਆਰਾਂ ਵਜੇ ਦੀ ਗੱਲ ਆ। ਤੇ ਉਹਨੇ ਇੰਨਾ ਕੁ ਤਹਿਸ ਨਹਿਸ ਮਚਾਇਆ, ਛੱਡ ਹੀ ਗੱਲਾਂ ਦਿਓ, ਕੋਈ ਮੀਂਹ ਦਾ ਕੋਈ ਨਾਮੋ ਨਿਸ਼ਾਨ ਹੀ ਹੈ ਨਹੀਂ ਸੀ। ਕਹਿਰ ਮਚਾਇਆ ਉਹਨਾਂ ਨੇ, ਛੱਡ ਹੀ ਗੱਲਾਂ ਦਿਓ, ਸਾਰੇ ਛਤਰੀਆਂ ਛੁਤਰੀਆਂ। ਮੈਨੂੰ ਕੀ ਉਮੀਦ ਸੀ ਵੀ ਮੀਂਹ ਆਉਣਾ ਜਾਂ ਨਹੀਂ ਆਉਣਾ, ਇੱਦਾਂ ਦਾ ਕੋਈ ਸੀਨ ਹੀ ਹੈ ਨਹੀਂ ਸੀ, ਹਨਾ, ਵੀ ਜ਼ਿਆਦਾ ਹੁੰਦਾ ਬੰਦੇ ਨੂੰ ਪਤਾ ਹੋਵੇ ਵੀ ਮੀਂਹ ਆਉਣਾ ਆ, ਹਨਾ। ਇੱਦਾਂ ਦਾ ਕੋਈ ਨਹੀਂ ਬਾਈ ਸੀਨ ਸੀਗਾ ਮੀਂਹ ਮੂੰਹ ਵਾਲਾ, ਹਨਾ। ਧੁੱਪ ਚੜੀ ਵਧੀਆ ਐਨ ਦਿਨ ਲੱਗਾ, ਰਾਤ ਨੂੰ ਮੀਂਹ ਆ ਗਿਆ ਬਾਈ, ਚੰਗਾ ਖਲਾਰਾ। ਹੁਣ ਮੈਂ ਦਿਖਾਉਣਾ ਤੁਹਾਨੂੰ ਖਲਾਰਾ ਪਿਆ। ਜਾਲ ਆਪਾਂ ਪੱਕਾ ਫਿੱਟ ਕੀਤਾ, ਜਾਲ ਨਹੀਂ ਆਪਣਾ ਹਿੱਲਿਆ, ਠੀਕ ਹੈ। ਕੁਰਸੀ ਕਰਸੀ ਹੋਣੀ ਉਹ ਪਈਆਂ, ਛਤਰੀਆਂ ਇੱਕ ਇੱਕ ਉੜ ਗਈ ਇੱਥੋਂ ਛਤਰੀ, ਠੀਕ ਹੈ, ਲੱਭ ਰਹੇ ਆ ਕਿੱਥੇ ਗਈ। ਤੇ ਇੱਕ ਛਤਰੀ ਬਾਈ ਆ ਦੇਖੋ, ਦੇਖੋ, ਇਹ ਦੇਖੋ, ਇੰਨੀ ਹਨੇਰੀ ਚੱਲੀ ਬਾਈ, ਨੁਕਸਾਨ ਤੇ ਨੁਕਸਾਨ ਬਾਈ, ਨੁਕਸਾਨ ਤੇ ਨੁਕਸਾਨ, ਠੀਕ ਆ। Kabootar ਵੀ ਠਰ ਗਏ ਹੁਣੇ ਬਾਈ, ਕਿਉਂਕਿ ਮੀਂਹ ਮੂੰਹ ਦਾ ਪਤਾ ਹੋਵੇ ਬੰਦਾ ਚੱਲ ਕੋਈ ਨਾ ਕੋਈ ਕਰ ਦਿੰਦਾ, ਹਨਾ। ਪਰ ਇੰਨਾ ਸ਼ੁਕਰ ਹੋਇਆ ਬਾਈ ਹਵਾ ਚੱਲੀ ਇੱਧਰ ਨੂੰ, ਉਹ ਖੁੱਡੇ 'ਚ ਪਾਣੀ ਗਿਆ ਉਹ ਦੋਨਾਂ 'ਚ, ਠੀਕ ਆ। ਇਹਨਾਂ ਦਾ ਬਚਾਅ ਹੋ ਗਿਆ ਬਾਈ, ਕਿਸੇ ਖੁੱਡੇ 'ਚ ਪਾਣੀ ਨਹੀਂ ਗਿਆ। ਬਾਕੀ ਹਵਾ ਫਿਰ ਗਈ ਬਾਈ, ਅੱਜ ਧੁੱਪ ਚੜ੍ਹ ਜਾਵੇ, Babanank ਧੁੱਪ ਚਾੜ ਦੇਵੇ ਤੇ Kabootar ਸੈੱਟ ਹੋ ਜਾਣਗੇ, ਨਹੀਂ ਤਾਂ Kabootar ਢਿੱਲੇ ਹੋਣਗੇ ਬਾਈ, ਗਰੰਟੀ ਆ ਸੌ ਪਰਸੈਂਟ। ਪਤਾ ਹੀ ਹੁੰਦਾ ਇੰਨਾ ਕੁ ਹਨਾ, ਤਜਰਬਾ ਜਿੰਨਾ ਕੁ ਹੈਗਾ ਬਾਬੇ ਨਾਨਕ ਦੀ ਕਿਰਪਾ ਨਾਲ, ਜੋ ਵੀ ਧੱਕੇ ਖਾਦੇ ਆ ਹਨਾ, ਤੇ ਪਤਾ ਹੀ ਹੁੰਦਾ ਆਹ ਚੀਜ਼ ਜਿਹੜੀ ਆਹ ਚੀਜ਼ ਆ ਨਾ, ਹਵਾ ਰਾਤ ਨੂੰ ਫਿਰਨੀ, ਮੀਂਹ ਪੈਣਾ, ਇਹਦੇ 'ਚ ਬਾਈ ਜਾਨਵਰ ਢਿੱਲੇ ਹੁੰਦੇ ਤੇ ਹੁੰਦੇ ਹੀ ਆ, ਠੀਕ ਆ। ਬਾਕੀ ਬਾਬਾ ਮਿਹਰ ਰੱਖੇ ਇਹਨਾਂ ਨੂੰ। ਮੈਂ ਹੁਣ ਢੱਕ ਦਿੰਦਾ, ਹਵਾ ਜਿਹੜੀ ਹੁਣ ਵੀ ਬਹੁਤ ਚੱਲਣ ਡਈ ਆ ਹਨਾ ਠੰਡੀ ਠੰਡੀ, ਤੇ ਉਹ ਹਵਾ ਨਾ ਪਵੇ, ਉਦੇ ਆ ਤਰਪਾਲ ਜਿਹਾ ਸਿੱਟ ਦਿੰਦੇ ਮੋਰ ਨੂੰ ਜਾਂਦੀ ਜੀ ਹਨਾ। ਚਲੋ ਹਵਾ ਜਿਹੜੀ ਇੱਦਾਂ ਜਾਂਦੀ ਸੀ ਉਹ ਨਾ ਜਾਵੇ ਉੱਪਰ, ਹਵਾ ਬਹੁਤ ਚੱਲਦੀ ਹੈ ਨਾ, ਇੱਕ ਹਿਸਾਬ ਦਾ ਸਾਰਿਆਂ ਦੇ ਉੱਤੇ ਹੀ ਆ, ਮਤਲਬ ਹਵਾ ਇਹਦੇ ਆਲੇ ਦੁਆਲੇ ਕੋਈ ਹੈ ਨਹੀਂ ਵੀ ਹਵਾ ਜਿਹੜੀ ਰੋਕੂਗੀ ਹਨਾ, ਸਿੱਧੀ ਹਵਾ। ਕਰਦੇ ਆ ਵੀਡੀਓ ਸ਼ੁਰੂ, ਤੇ ਵੀਡੀਓ ਤਾਂ ਵੈਸੇ ਕਰਦੀ ਸ਼ੁਰੂ ਹੋਈ ਆ, ਤੇ ਦਾਣੇ ਦੂਣੇ ਪਾਈਏ ਹਨਾ, ਧੋਈਏ। ਤੇ ਮੈਂ ਸ਼ਹਿਰ ਨੂੰ ਚਲ ਗਿਆ ਸੀ ਬਾਈ, ਬਾਈ ਵੱਡਾ ਠੀਕ ਜਿਹਾ ਨਹੀਂ ਸੀ, ਦਵਾਈ ਲਿਆਉਣੀ ਸੀ, ਤੇ ਉਹਦੇ ਕਰਕੇ ਬਾਈ ਟਾਈਮ ਕਾਫੀ ਲੱਗ ਗਿਆ ਉੱਥੇ। ਤੇ ਹੁਣ ਆਇਆ ਮੈਂ ਦੋ ਢਾਈ ਵਜੇ ਦਾ ਟਾਈਮ ਹੋ ਗਿਆ ਬਾਈ। ਤੇ ਆਹ ਚੱਕ ਦਈਏ ਨਿਸ਼ਾਨੀ ਆ ਮੋਰੇ ਜਿਹੜੀ ਆ, ਜਾਂ ਕੱਪੜਾ ਜਾਂ ਸਿੱਟੀ ਦਾ ਫੇਰ ਨਾ ਡਿੱਪ ਪਵੇ, ਇਹਦੇ ਉੱਤੇ ਕੋਈ ਨਾ ਕੋਈ ਰੱਖ ਦਿੰਦੇ ਆ। ਤੇ Kabootar ਬਾਬੇ ਦੀ ਕਿਰਪਾ ਨਾਲ ਠੀਕ ਹੀ ਆ, ਠੀਕ ਆ, ਕਿਉਂਕਿ ਰਾਤੀ ਮੀਂਹ ਬਾਈ ਪਿਆ, ਮੀਂਹ ਘੱਟੇ ਹੀ ਪਿਆ ਸੀ, ਮਤਲਬ ਉੱਦਾਂ ਤੇਜ਼ ਬਹੁਤ ਸੀਗਾ ਤੇ ਜਦਾਂ ਹਨੇਰੀ ਬਹੁਤ ਚੱਲੀ ਆ, ਠੀਕ ਆ, ਤੇ ਉਹਦੇ ਕਰਕੇ ਨੁਕਸਾਨ ਹੋਇਆ। ਤੇ ਆਹ ਚੈੱਕ ਕਰੋ ਆਪਣੇ ਬੱਚੇ ਜਿਹੜੇ ਜੋੜੇ ਜੋੜੇ ਲਾਉਣੇ ਆ। ਮੈਂ ਇੱਕ ਬਾਈ ਸੋਚਦਾ ਸੀਗਾ ਜੇ ਆਪਣਾ ਜਿਹੜਾ ਸ਼ਾਹ ਬੱਚਾ ਆਪਾਂ ਡੱਬੇ ਦੀ ਭੈਣ ਨਾਲ ਲਾ ਦਈਏ ਬਾਈ, ਆਹ ਡੱਬੇ ਦੀ ਭੈਣ ਬੈਠੀ ਮੂਹਰੇ ਹਨਾ, ਤੇ ਇਹ ਲਾ ਦਈਏ ਮੈਂ ਕਹਿੰਦਾ ਸ਼ਾਹ ਨਾ ਆਪਣੇ ਨਾਲ, ਤਾਂ ਸੈੱਟ ਬਹਿ ਜਾਣਾ ਬਾਈ ਸੌ ਪਰਸੈਂਟ, ਠੀਕ ਆ। ਵੈਸੇ ਮੈਂ ਰੱਤੀ ਲਾਉਣੀ ਮਾਦੀ ਉਹਨਾਂ, ਉਹ ਜਿਹੜੀ ਤੁਹਾਨੂੰ ਥੱਲੇ ਦਿਖਾਈ ਸੀ ਨਾ ਵੀ ਚੱਲ ਸ਼ਾਹ ਸ਼ੂ ਬੱਚਾ ਵੀ ਕੋਈ ਨਾ ਕੋਈ ਕੱਢ ਜਾਣਗੇ, ਤੇ ਦੇਖਦੇ ਆ ਕੀ ਬਣਦਾ। ਉਹਦਾ ਦੋਨੇ ਕਬੂਤਰੀਆਂ ਚੰਗੀਆਂ ਬਾਈ, ਉਹ ਡੰਡੇ ਵਾਲੇ ਦੀ ਭੈਣ ਆ ਤੇ ਇਹ ਜਿਹੜੀ ਆਪਣੀ ਆ ਦੂਜੀ, ਇਹ ਆਪਣੇ ਦੂਜੇ ਦੀ ਮੋਟੂ ਦੀ ਭੈਣ ਆ, ਸੌਰੀ ਡੱਬੇ ਦੀ ਭੈਣ ਆ। ਉਹਦਾ ਆ ਵੀ ਪਈ ਡੰਡੇ ਵਾਲੇ ਦੀ ਭੈਣ, ਇਹ ਵੀ ਲਾ ਸਕਦੇ ਬਾਈ, ਇਹਦਾ ਵੀ ਤਾਂ ਸੈੱਟ ਬਹਿ ਜਾਣਾ ਉਹਨਾਂ ਆ, ਕਬੂਤਰੀ ਦਾ ਵੀ ਬਹਿ ਜਾਣਾ, ਜਿਹੜੀ ਦਾ ਵੀ ਆ ਜਿਹੜੀ ਮੂਹਰੇ ਬੈਠੀ ਆ ਚਿੱਟੀਆਂ ਅੱਖਾਂ ਦੀ, ਨਹੀਂ ਉਹ ਪਰਲੀ ਆ, ਪਰਲੀ ਵਾਸ਼ਲ ਵਾਲੀ, ਠੀਕ ਆ, ਉਹ ਜਿਹੜੀ ਚਿੱਟੀਆਂ ਦੀ, ਉਹਦਾ ਵੀ ਤਾਂ ਸੈੱਟ ਬਹਿ ਜਾਣਾ ਬਾਈ। ਤੇ ਤਕਰੀਬਨ ਹੀ ਮੇਰੇ ਹਿਸਾਬ ਨਾਲ ਬਹਿ- ਬਹਿੰਦੇ ਹੀ ਆ ਜਿੰਨੇ ਵੀ ਆ Kabootar ਦਾ ਤਾਂ ਸੈੱਟ ਬਹਿੰਦਾ, ਆਪਣੀਆਂ ਪੰਜ ਸੱਤ ਕਬੂਤਰੀਆਂ ਜਿਹੜੀਆਂ ਹੈਗੀਆਂ ਵੱਡੀਆਂ, ਤੇ ਉਹਨਾਂ ਦਾ ਤਾਂ ਸੈੱਟ ਬਹਿ ਹੀ ਜਾਣਾ। ਤੇ ਜਾਨਵਰਾਂ ਨੂੰ ਧੁੱਪ ਧੁੱਪ ਲਵਾਈਏ, ਠੀਕ ਆ, ਥੋੜੀ ਜਿਹੀ ਹੁਣ ਆ ਕੇ ਇਹ ਹੈਗੀ ਆ ਧੁੱਪ, ਘੰਟਾ ਦੋ ਘੰਟੇ ਦਾ ਇਹ ਕੱਢੂਗੀ ਤੇ ਲਵਾਉਂਦੇ ਆ ਧੁੱਪ। ਵਿੰਗੀਆਂ ਹੋ ਗਈਆਂ ਯਾਰ, ਠੀਕ ਆ, ਨਵੀਆਂ ਲਿਆਉਂਦੇ ਛਤਰੀਆਂ, ਕੋਈ ਚੱਕਰ ਨਹੀਂ, ਹੁਣ ਨਵੀਆਂ ਲਿਆਵਾਂਗੇ। ਇਹ ਉਦਾਂ ਵੀ ਨਕੰਮੀਆਂ ਜਿਹੀਆਂ ਹੀ ਛਤਰੀਆਂ ਸੀ ਐਵੇਂ ਪਹਿਲਾਂ ਦੀਆਂ ਪੁਰਾਣੀਆਂ, ਬਹੁਤ ਪੁਰਾਣੀਆਂ ਪਈਆਂ ਹੋਈਆਂ, ਤੇ ਉਹਨਾਂ ਨੂੰ ਵੀ ਦਾਣੇ ਦੂਣੇ ਪਾਈਏ ਬਾਈ। ਇਹਨਾਂ ਤੇ ਮਾਰ ਲਈਏ ਡਾਵੇ Kabootar ਜਿਹੜੇ ਆਪਣੇ ਉੱਡਣ ਵਾਲੇ ਆ। ਤੇ ਆਹ ਕੱਲ ਨੂੰ ਹੁਣ ਚੱਕਾਂਗੇ ਬਾਈ ਮਿੱਟੀ ਜਿਹੜੀ ਥੱਲੇ ਉਹ ਨਾ, ਇਹ ਮਿੱਟੀ ਚੱਕ ਕੇ ਤੇ ਇੱਥੇ ਲਾਲ ਮਿੱਟੀ ਲਿਆ ਕੇ ਸਿੱਟਦੇ ਆ। ਮਿੱਟੀ ਮੁੱਟੀ ਦੇ ਢੇਲੇ ਢੂਲੇ ਹੀ ਆਹ ਬਿੱਠਾ ਬੂਠਾ ਚਲੋ ਉੱਤੇ ਚਮਕਣੀਆਂ ਪਰ ਪੁਰ ਝੜੇ ਆ ਹਨਾ। ਤੇ ਉਦਾਂ ਹੁਣ ਪਰਾਂ ਦਾ ਬਹੁਤ ਫਰਕ ਪੈ ਗਿਆ, ਹੁਣ ਖੁੱਡੇ ਸਾਫ਼ ਹੀ ਰਹਿੰਦੇ ਆ ਕਿਉਂਕਿ ਪਰ ਬਹੁਤ ਸੀਗੇ। ਆਹ ਆਪਣੇ ਸ਼ਾਹ ਦੀ ਗੱਲ ਕਰਦਾ ਸੀ ਬਾਈ, ਇਹ ਲਾਈਏ ਆਪਾਂ ਹਨਾ, ਜਾਂ ਫਿਰ ਉਹਨਾਂ ਕੋਫੀ ਕਲਰ ਵਾਲੀ ਤੇ ਲਾਉਂਦੇ, ਡੰਡੇ ਵਾਲੀ ਦੀ ਜਿਹੜੀ ਭੈਣ ਆ ਨਾ, ਉਹਦੇ ਨਾਲ ਹੀ ਲਾਉਂਦੇ ਆਪਾਂ, ਤੇ ਇਹ ਬੱਚਾ ਫਿਰ ਕੋਈ ਨਾ ਕੋਈ ਸ਼ਾਹ ਕੱਢ ਜਾਊਗੇ ਬਾਈ।
ਤੇ ਆਹ ਆਹ ਤਾਂ ਛੱਡਾਂਗੇ ਰੱਤਾ ਤਾਂ ਆਪਾਂ, ਜਿਹੜਾ ਮੂਹਰੇ ਬੈਠਾ ਨਾ, ਇਹ ਤਾਂ ਬਾਈ ਬਾਜੀ ਛੱਡਾਂਗੇ ਆਪਾਂ। ਆਹ ਚੀਨਾ ਲਾਲ ਚੀਨਾ Kabootar, ਇਹ ਵੀ ਬਾਜੀ ਛੱਡਾਂਗੇ, ਠੀਕ ਆ। ਆਹ ਦੋਨੇ ਰੋਕ ਲੈਣੇ ਮੋਟੂ ਦੇ, ਇਹ ਨਹੀਂ ਡਾਉਣੇ ਬਾਈ। ਆਹ ਤਾਂ ਚੱਲ ਲੱਗਾ ਹੀ ਨਹੀਂ ਨਾ ਟਾਂਗੀ ਤੇ, ਜਿਹੜਾ ਇੱਧਰ ਬੈਠਾ ਨਾ ਮੋਜਰ, ਇਹ ਤਾਂ ਲੱਗਾ ਹੀ ਨਹੀਂ ਬਾਈ ਟਾਂਗੀ ਤੇ, ਤੇ ਇਹਦਾ ਰੋਕਣਾ ਹੀ ਰੋਕਣਾ ਆ। ਮੋਟੂ ਫੇ ਆਪਾਂ ਹੁਣ ਸਵਾਦ ਲਈ ਉਦਾਂ ਹੀ ਰੋਕ ਦੇਣਾ, ਠੀਕ ਹੈ। ਹੈਗੇ ਵੀ ਇੱਕੋ ਜੀ ਅੱਖਾਂ ਦੋਨਾਂ ਦੀਆਂ ਇੱਕੋ ਹੀ ਸੇਮ, ਮਤਲਬ ਕੱਦ ਕਾਠ ਵੀ ਵਧੀਆ ਆ, ਤੇ ਬਸ ਉਹ ਮੋਜਰ ਆ ਤੇ ਉਹ ਮੋਜਰ ਨਹੀਂ ਹੈਗਾ ਮੋਟੂ। ਉਹ ਬਾਬੇ ਕਣਕ ਕੁਣਕ ਧੋ ਕੇ ਰੱਖਦੀ, ਠੀਕ ਆ। ਤੇ ਕੱਲ ਟਾਈਮ ਟੂਮ ਨਹੀਂ ਲੱਗਾ ਸੀਗਾ, ਕੱਲ ਵੀ ਥੋੜੀ ਹੋਣਾ ਨਾ, ਆਪਾਂ ਇਕੱਠੀ ਹੋਈ ਕਣਕ ਮਤਲਬ ਪੰਜਾਹ ਕਿਲੋ ਆਪਾਂ ਧੋ ਕੇ ਰੱਖ ਲਿਆ ਕਰਾਂਗੇ, ਠੀਕ ਹੈ। ਕਿਉਂਕਿ ਹੁਣ ਸਿਆਲ ਆ ਬਾਈ, ਸੁੱਕਦੀ ਨਹੀਂ ਹੁਣ ਜਲਦੀ, ਹੁਣ ਮਤਲਬ ਜਲਦੀ ਹਨੇਰਾ ਹੋ ਜਾਂਦਾ, ਤੇ ਅੱਗੇ ਆਪਾਂ ਰੋਜ਼ ਦੀ ਰੋਜ਼ ਵੀ ਧੋ ਲਈਦੀ ਸੀ। ਹੁਣ ਆਪਾਂ ਧੋ ਕੇ ਪੱਕੀ ਹੋਈ ਰੱਖ ਲਿਆ ਕਰਨੀ ਬਾਈ, ਜਿੱਦਾਂ ਮਤਲਬ ਪੰਜਾਹ ਕਿਲੋ ਧੋ ਲਿਆ ਕਰਾਂਗੇ, ਉਹਨਾਂ ਵਾਹਵਾ ਆਪਣੇ ਦਸ ਪੰਦਰਾਂ ਦਿਨ ਲੰਘ ਜਾ ਕਰਨਗੇ, ਤੇ ਫੇਰ ਦੁਬਾਰਾ ਬਾਅਦ ਚੋਂ ਫੇਰ ਧੋ ਲਈਏ, ਹਨਾ। ਦਸ ਪੰਦਰਾਂ ਦਿਨਾਂ ਦੀ ਤਾਂ ਧੋਇਆ ਕਰਾਂਗੇ ਆਪਾਂ ਬਾਈ, ਇੰਨੀ ਕੁ ਲੱਗ ਹੀ ਜਾਂਦੀ ਮਤਲਬ ਕਣਕ, ਤੇ ਦਸ ਕੁ ਦਿਨ ਲੰਘ ਜਾਂਦੇ ਆ ਪੰਜਾਹ ਕਿਲੋ ਨਾਲ, ਤੇ ਉਹ ਫਿਰ ਕਰ ਲਿਆ ਕਰਾਂਗੇ ਆਪਾਂ। ਤੇ ਲੋ ਬਾਈ ਆਹ ਆਪਣੇ ਵੱਡੇ ਜੋੜੇ, ਠੀਕ ਆ, ਇਹਨਾਂ ਨੂੰ ਵੀ ਦਾਣਾ ਦੂਣਾ ਪਾਈਏ ਬਾਈ। ਅੱਜ ਲੇਟ ਹੋ ਗਿਆ ਮੈਂ, ਹੁਣ ਤਿੰਨ ਵੱਜ ਗਏ ਮੈਨੂੰ ਕਣਕ ਕੁਣਕ ਧੋਂਦੇ ਆ, ਤੇ ਕਰਦੇ ਆ ਬਾਈ ਰੈਡੀ ਸਾਰਾ ਹੀ, ਹਨਾ। ਤੇ ਤੁਹਾਡੇ ਕਮੈਂਟਾਂ ਦੇ ਜਵਾਬ ਦਈਏ, ਜਿਹੜੇ ਵੀ ਪਿਛਲੇ ਵਲੌਗ ਦੇ ਉੱਤੇ ਕਮੈਂਟ ਆਏ ਕਮੈਂਟ ਆਏ ਹੋਏ ਨਾ, ਉਹਨਾਂ ਦੇ ਬਾਈ ਜਵਾਬ ਦਈਏ। ਹਾਂਜੀ ਬਾਬੇ, ਲੋ ਵੀ ਤੁਹਾਡੇ ਕਮੈਂਟਾਂ ਦੇ ਜਵਾਬ ਦਈਏ, ਜਿਹੜੇ ਕਮੈਂਟਾਂ ਦੇ ਜਵਾਬ ਆਏ ਹਨਾ, ਕਮੈਂਟ ਆਏ ਹੋਏ ਆ, ਉਹਨਾਂ ਦੇ ਜਵਾਬ ਦੇ ਦਈਏ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀ ਕਮੈਂਟ ਆਪਾਂ ਨੂੰ ਕਿ ਬਾਈ ਜਿਹੜੀ ਮਤਲਬ ਡੀਵੋਰਮਿੰਗ ਕਰਨੀ ਆ ਉਹ ਕਿਹੜੀ ਗੋਲੀ ਨਾਲ ਕਰਨੀ ਆ। ਬਾਈ ਉਹ ਆਪਾਂ ਅਗਲੀ ਆ ਜਿਹੜੀ ਹੁਣ ਕੱਲ੍ਹ ਨੂੰ ਪਾਵਾਂਗੇ ਨਾ ਵਲੋਗ ਆਪਾਂ, ਇਹ ਤਾਂ ਅੱਜ ਪਾ ਦੇਣਾ, ਜਿਹੜਾ ਕੱਲ੍ਹ ਨੂੰ ਵਲੋਗ ਪਾਵਾਂਗੇ ਉਹਦੇ ਵਿੱਚ ਪ੍ਰੋਪਰ ਕਿਹੜੀ ਗੋਲੀ ਕਿੰਨੇ ਪਾਣੀ 'ਚ ਕਿੱਦਾਂ ਮੈਂ ਵੀ ਲਾਉਣੀ ਆ, ਤੇ ਉੱਦਾਂ ਹੀ ਤੁਹਾਨੂੰ ਵੀ ਦੱਸ ਦੂੰਗਾ, ਠੀਕ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ Kabootar ਆਹ ਦਿਨਾਂ ਦੇ ਵਿੱਚ ਆਪਾਂ ਵੱਡੇ Kabootar ਵੀ ਬੱਚਿਆਂ ਨਾਲ ਉਡਾ ਸਕਦੇ ਨਹੀਂ। ਬਾਈ ਨਾ ਉਡਾਓ ਵੱਡੇ Kabootar, ਉੱਦਾਂ ਧੁੱਪ ਧੁੱਪ ਜਾਲਾਂ 'ਚ ਲਵਾ ਦਿਆ ਕਰੋ, ਤੇ ਵੱਡੇ Kabootar ਨਾ ਉਡਾਓ ਜਿਹੜੇ ਛਤਰੀ ਲੱਗੇ ਹੋਏ ਆ, ਠੀਕ ਆ। ਛੋਟੇ ਬੱਚਿਆਂ ਦੇ ਨਾਲ ਵੱਡੇ ਨਾ ਉਡਾਓ, ਹੁਣ ਤਾਂ ਬਹਿਰੀ ਪੈਣੀ ਬਾਈ, ਹੁਣ ਨੁਕਸਾਨ ਹੀ ਆ, ਉਹਦਾ ਕੋਈ ਫਾਇਦਾ ਨਹੀਂ। ਤੇ ਉੱਦਾਂ ਜਿੱਦਾਂ ਆਪਾਂ ਜਾਲ ਲਾਇਆ ਵੱਡਾ, ਇੱਦਾਂ ਲਾ ਕੇ ਵਿੱਚ ਛੱਡ ਦਿਆ ਕਰੋ, ਉੱਥੇ ਵੀ Kabootar ਤਾੜੇ ਤੂੜੇ ਮਾਰਦਾ ਰਹਿੰਦਾ ਛਤਰੀਆਂ 'ਤੇ, ਤੇ ਉਹ ਵੀ ਪਰ ਖੋਲ੍ਹਦੇ ਰਹਿੰਦੇ ਆ ਪੂਰੇ, ਹਨਾ। ਕਸਾਂ ਕੁਸਾਂ ਜਿਹੀਆਂ ਬਣਦੀਆਂ ਰਹਿੰਦੀਆਂ ਮੋਢਿਆਂ ਦੀਆਂ ਜਦੋਂ ਇੱਧਰ ਉੱਧਰ ਛਤਰੀ 'ਤੇ ਜਾਂਦੇ ਆ। ਤੇ ਆਹ ਦਿਨਾਂ 'ਚ ਬੱਚੇ ਹੀ ਆਪਾਂ ਲਾਈਦੇ ਆ, ਉਹ ਵੀ ਮਹੀਨਾ ਕੁ ਉਡਾਈਦੇ ਆ ਤੇ ਬਾਅਦ 'ਚ ਰੋਕ ਲਈਦੇ ਆ ਬਾਈ, ਮਹੀਨਾ ਖੰਡ ਉਡਾਉਣੇ ਆ, ਫਿਰ ਰੋਕ ਕੇ ਬਾਈ ਇਹਨਾਂ ਨੂੰ ਧੁੱਪਾਂ ਹੀ ਲਵਾਉਣੀ ਬਾਈ, ਛਾਵੇਂ ਪਾ ਲਏ, ਇੱਧਰ ਕਰ ਲਏ, ਉੱਧਰ ਕਰ ਲਏ, ਹਨਾ, ਇਹੀ ਕੰਮ ਕਰਨਾ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਉਹ ਜਿਹੜੀ ਸਰਪ੍ਰਾਈਜ਼ ਵਾਲੀ ਵੀਡੀਓ ਦਾ ਕਈਆਂ ਦੇ ਆਏ ਸੀ, ਬਾਈ ਕੋਈ ਗੱਲ ਨਹੀਂ ਮੈਂ ਦੇਖ ਕੇ ਦੱਸ ਦਿੰਦਾ ਤੁਹਾਨੂੰ, ਜਾਂ ਫਿਰ ਮੈਂ ਤੁਹਾਨੂੰ ਇਹ ਕਿਹਾ ਸੀ ਵੀ ਆਪਾਂ ਅਗਲੀ ਵੀਡੀਓ ਕੋਈ ਕਰ ਲੈਂਦੇ ਹਨਾ, ਉਹ 'ਤੇ ਵੀ ਚਲੋ ਕੱਲ੍ਹ ਨੂੰ ਗੱਲ ਕਰਾਂਗੇ ਉਸ ਮੁੱਦੇ 'ਤੇ ਵੀ, ਉਹ ਵੀ ਕਰ ਦਿਆਂਗੇ ਹੱਲ ਆਪਾਂ, ਠੀਕ ਆ। ਤੇ ਉਹਦਾ ਮੈਂ ਇੱਕ ਹੋਰ ਤਰੀਕਾ ਸੋਚਿਆ, ਉਹ ਮੈਂ ਤੁਹਾਨੂੰ ਕੱਲ੍ਹ ਨੂੰ ਦੱਸੂਗਾ, ਠੀਕ ਆ। ਬਾਕੀ ਆਪਾਂ ਕਮੈਂਟਾਂ ਦੇ ਜਵਾਬ ਵਿੱਚ ਐਤਕੀ ਘੱਟੇ ਹੀ ਦੇਣੇ ਬਾਈ, ਕਿਉਂਕਿ ਕੱਲ੍ਹ nagarkirtan ਸੀ ਤੇ ਕੱਲ੍ਹ ਵੀਡੀਓ ਪਾ ਨਹੀਂ ਹੋਈ, ਲੇਟ ਬਹੁਤ ਹੋ ਗਏ ਹਨਾ। ਤੇ ਜਿਹੜੀ ਤੁਸੀਂ ਆ ਪਿੱਛੇ ਵੀਡੀਓ ਦੇਖ ਲਈ nagarkirtan ਦੀ ਹਨਾ, ਤੇ ਸੇਵਾ ਸੂਵਾ ਕਰਦੇ ਰਹੇ, ਘਰੇ ਹੀ ਲੰਗਰ ਲਾਇਆ ਸੀ ਆਪਣੇ, ਤੇ ਉਹਦੇ ਕਰਕੇ ਲੇਟ ਹੋ ਗਿਆ, ਤਾਂ ਵੀਡੀਓ ਨਹੀਂ ਪਾਈ ਸੀ ਹਨਾ ਕੱਲ੍ਹ। ਤੇ ਅੱਜ ਵੀਡੀਓ ਪਾ ਦਿੰਦੇ ਆਪਾਂ, ਤੇ ਉਹਨੇ ਇੱਕ ਬਾਈ ਕਮੈਂਟਾਂ ਦੇ ਜਵਾਬ ਦੇਵਾਂਗੇ ਜਿੰਨੀ ਕੁ ਵੀਡੀਓ ਆਪਣੀ, ਆਪਾਂ ਵੀਹ ਬਾਈ ਮਿੰਟ ਦੀ ਵੀਡੀਓ ਅਪਲੋਡ ਕਰੀਦੀ ਆ, ਨਹੀਂ ਤਾਂ ਬਾਈ ਇੱਥੇ ਪਿੰਡਾਂ 'ਚ ਤੁਹਾਨੂੰ ਪਤਾ ਵਾਈਫਾਈ ਵੀ ਇੰਨਾ ਕੰਮ ਨਹੀਂ ਕਰਦਾ ਬਾਈ।
ਠੀਕ ਆ। ਵਾਈਫਾਈ ਲੱਗਾ ਹੈਗਾ ਬੀ ਐਸ ਐਨ ਐਲ ਦਾ, ਉਹਦੀ ਸਪੀਡ ਹੀ ਹੈ ਨਹੀਂ ਗੀ ਤੇ ਕੋਈ ਹੋਰ ਇੱਥੇ ਆਉਂਦਾ ਵੀ ਹੈ ਨਹੀਂਗਾ। ਤੇ ਬਾਕੀ ਦੇਖ ਲਾਂਗੇ ਇੱਕ ਵਾਰੀ ਟਰਾਈ ਕਰਕੇ ਕਿਤੋਂ ਸ਼ਹਿਰੋਂ ਜੇ ਵਧੀਆ ਕੋਈ ਵਾਈਫਾਈ ਮਿਲਦਾ ਹੋਵੇ, ਫੋਰ ਕੇ ਪਾਇਆ ਕਰਾਂਗੇ ਵੀਡੀਓ ਆਪਾਂ, ਫੇਰ ਇੱਕ ਹਜ਼ਾਰ ਅੱਸੀ ਵਾਲੀ ਨਹੀਂ ਪਾਇਆ ਕਰਨੀ, ਕੁਆਲਿਟੀ ਜਿਹੜੀ ਹੋਰ ਵਧੀਆ ਆਇਆ ਕਰੂਗੀ, ਦੇਖਣ ਦਾ ਤੁਹਾਨੂੰ ਵੀ ਸਵਾਦ ਆਇਆ ਕਰੂਗਾ, ਹਨਾ। ਫੇਰ ਫੋਰ ਕੇ ਕਰ ਦਾਂਗੇ ਆਪਾਂ। ਬਸ ਅਪਲੋਡਿੰਗ ਦਾ ਹੀ ਚੱਕਰ ਪੈਂਦਾ ਪਿਆ ਬਾਈ, ਹੋਰ ਕੋਈ ਚੱਕਰ ਨਹੀਂ, ਤਾਂ ਕਰਕੇ ਮੈਂ ਇੱਕ ਹਜ਼ਾਰ ਅੱਸੀ ਵਾਲੀ ਪਾਉਂਦਾ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਬੱਚੇ ਦਿਨੋਂ ਦਿਨ ਜਾਂ ਸੁੱਕੀ ਜਾਂਦੇ ਆ, ਬਣਦੇ ਨਹੀਂ, ਜਾਂ ਫਿਰ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ Kabootar ਗੁੜਕਣੋਂ ਘਟੀ ਜਾਂਦੇ ਆ, ਹਨਾ। ਬਾਈ ਮੈਂ ਪਹਿਲਾਂ ਵੀ ਦੱਸਿਆ, ਜੇ ਬੁਖਾਰ ਬਖੂਰ ਹੋਵੇ ਨਾ ਜਾਂ ਠੰਡ ਠੁੰਡ ਲੱਗੀ ਹੋਵੇ, Kabootar ਠੰਡੇ ਪੈਣ ਤਾਂ ਵੀ ਗੁੜਕਣਾ ਗੜਕਣਾ ਕਿਵੇਂ ਬੰਦ ਕਰ ਜਾਂਦੇ, ਠੀਕ ਆ, ਦਾਣਾ ਦੂਣਾ ਵੀ ਘਟਾ ਜਾਂਦੇ ਆ। ਉਹਨਾਂ ਨੂੰ ਇੱਕ ਇੱਕ ਚੁਟਕੀ ਦਾ ਟੈਰਾਮਾਈਸਿਨ ਦਾ ਜਿਹੜਾ ਪੀਲਾ ਪੈਕਟ ਹੁੰਦਾ ਨਾ ਟੈਟਰਾਸਾਈਕਲਿਨ ਦਾ, ਉਹਦੀ ਇੱਕ ਇੱਕ ਚੁਟਕੀ ਦੇ ਕੇ ਤੇ ਤੁਸੀਂ ਬਾਈ ਧੁੱਪੇ ਪਾਇਆ ਕਰੋ ਉਹਨਾਂ ਨੂੰ ਦੋ ਦੋ ਤਿੰਨ ਤਿੰਨ ਘੰਟੇ, ਤੇ ਪੰਜ ਪੰਜ ਸੀਸੀ ਪਾਣੀ ਦੇ ਦਿੱਤਾ ਨਾਲ, ਐਨ ਬਾਈ ਜਮਾਂ ਸੈੱਟ ਹੋ ਜਾਣਗੇ, ਗੁੜਕਣੇ ਵੀ ਸ਼ੁਰੂ ਹੋ ਜਾਣਗੇ, ਐਨ ਵਧੀਆ ਹੋ ਜੂਗੇ ਉਹਦੇ ਨਾਲ ਹੀ, ਠੀਕ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ, ਕਹਿੰਦਾ ਬਾਈ ਯਾਰ ਬੱਚੇ ਨਹੀਂ ਪਲਦੇ ਸਹੀ ਤਰ੍ਹਾਂ, ਹਨਾ। ਬਾਈ ਬੱਚੇ ਪਤਾ ਕੀ ਗੱਲ ਆ, ਆਹ ਦਿਨਾਂ 'ਚ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਝੀਸ ਨਾ ਕੋਈ ਬਚੇ, ਜਿੱਥੋਂ ਇਹਦਾ ਝੀਸ ਜਿਹਦੇ ਵਿੱਚੋਂ ਜਾਂ ਛੋਟੇ ਹੋਲ ਦੇ ਵਿੱਚੋਂ ਹਵਾ ਜਾਣੀ ਆ ਨਾ ਬਾਈ, ਉਹਨੇ ਮਾਰਨਾ। ਜਿੱਦਾਂ ਹੁਣ ਆਪਣੇ ਉਹ ਰੋਸ਼ਨਦਾਨ ਆ ਪਿੱਛੇ, ਹਨਾ, ਉਹਨਾਂ ਨੂੰ ਤਾਂ ਹੀ ਬਾਈ ਮੈਂ ਬੰਦ ਕਰ ਦਿੰਦਾ ਉਹਨਾਂ ਰਾਤ ਨੂੰ। ਹੁਣ ਤੁਹਾਨੂੰ ਉੱਦਣ ਵੀ ਦਿਖਾਇਆ ਸੀ, ਹਨਾ, ਇਹ ਬੰਦ ਕਰ ਦਈਦੇ। ਹੁਣ ਜਿੱਦਾਂ ਹਵਾ ਚੱਲਣ ਲੱਗ ਪਈ ਨਾ, ਹੁਣ ਰਾਤ ਵੀ ਮੀਂਹ ਪੈ ਗਿਆ, ਮੌਸਮ ਚੇਂਜ ਹੋ ਗਿਆ, ਇਹਨੇ ਠੰਡ ਕਰ ਦੇਣੀ। ਹੁਣ ਹੁਣ ਹਵਾ ਚੀਰਨੀ ਆ। ਆ ਫਰੰਟ ਨਹੀਂ ਆਪਾਂ ਕੁਝ ਵੀ ਕਰਨਾ ਬੰਦ ਬਾਈ, ਮੇਨ ਦਰਵਾਜ਼ੇ ਡੋਰਾਂ ਜਿਹੜੀਆਂ ਸਾਰੀਆਂ ਖੁੱਲੀਆਂ ਰੱਖਣੀਆਂ, ਸਿਰਫ ਜਿਹੜੇ ਰੋਸ਼ਨਦਾਨ ਆ ਨਾ ਜਿੱਥੋਂ ਤੇਜ਼ ਹਵਾ ਆਉਂਦੀ ਆ ਉਹ ਬੰਦ ਕਰਨੇ ਬਾਈ, ਉਹ ਹਵਾ ਲੱਗੂਗੀ, ਠੀਕ ਆ। ਬਾਕੀ ਇੱਦਾਂ ਦਾ ਕੋਈ ਸੀਨ ਨਹੀਂ, Kabootar ਆਪ ਹੀ ਬਹੁਤ ਗਰਮ ਹੁੰਦੇ ਆ, ਇੰਨੀ ਕੋਈ ਠੰਡ ਮੰਨਦੇ ਨਹੀਂ। ਹੁਣ ਰਾਤੀ ਜਿੰਨੀ ਹਨੇਰੀ ਚੱਲੀ, ਮੀਂਹ ਪਿਆ, ਤੇ ਫੇਰ ਵੀ ਬਾਬੇ ਦੀ ਕਿਰਪਾ ਨਾਲ ਖੁੱਲ੍ਹੇ ਹੀ ਸੀ ਸਾਰੇ, ਠੀਕ ਆ। ਰੋਸ਼ਨਦਾਨ ਰੋਸ਼ਨਦਾਨ ਕੋਈ ਬੰਦ ਨਹੀਂ ਸੀ ਹੈਗਾ। ਅੱਜ ਕਰਾਂਗੇ ਬੰਦ ਬਾਈ ਪਿਛਲੇ ਰੋਸ਼ਨਦਾਨ ਜਿਹੜੇ ਆ। ਤੇ ਠੀਕ ਆ ਬਾਬਿਓ, ਵੀਡੀਓ ਅੱਜ ਵੱਡੀ ਹੋ ਜਾਣੀ, ਠੀਕ ਆ। ਜਿੰਨੇ ਕੁ ਕਮੈਂਟ ਮੇਰੇ ਤੋਂ ਪੜ੍ਹ ਹੋਏ ਸੀ ਜਲਦੀ ਜਲਦੀ ਦੇ ਵਿੱਚ ਮੈਂ ਉਹ ਪੜ੍ਹ ਕੇ ਤੁਹਾਨੂੰ ਜਵਾਬ ਦਿੱਤਾ। ਬਾਕੀ ਕੱਲ੍ਹ ਵਾਲੇ ਵਲੌਗ ਦੇ ਵਿੱਚ ਸਾਰੇ ਹੀ ਇਸ ਵੀਡੀਓ ਤੇ ਜਿਹੜੇ ਅੱਜ ਵਾਲੀ ਤੇ ਵੀ ਆਉਣਗੇ ਜਾਂ ਜਿਹੜੀ ਉਹ ਪਰਸੋਂ ਵਾਲੀ ਤੇ ਆਏ ਹੋਏ ਆ ਨਾ, ਉਹ ਸਾਰੇ ਕਮੈਂਟਾਂ ਦੇ ਜਵਾਬ ਮੈਂ ਚੰਗੀ ਤਰ੍ਹਾਂ ਪੜ੍ਹ ਕੇ ਬਾਈ ਦੇ ਦੂੰਗਾ। ਤੇ ਇੱਕ ਬਾਈ ਨੇ ਕਿਹਾ ਸੀ ਬਾਈ ਨੰਬਰ ਆਪਣਾ, ਬਾਈ ਮੈਂ ਵੀਡੀਓ 'ਚ ਇੱਥੇ ਨਹੀਂ ਪਾ ਸਕਦਾ ਨੰਬਰ, ਮੰਨੋ ਮੈਨੂੰ ਨੰਬਰ ਲੈ ਲੈਣਾ ਮੈਂ ਬਾਈ ਇੱਕ ਦੋ ਦਿਨ ਦੇ ਵਿੱਚ ਵਿੱਚ ਇੱਕ ਨਵਾਂ ਨੰਬਰ ਲੈ ਕੇ ਉਹ ਪਾ ਦੂੰਗਾ ਬਾਈ, ਇੱਦਾਂ ਸਿੱਧਾ ਡਿਸਪਲੇ 'ਤੇ ਲਾ ਦਿਆਂਗੇ ਆਪਾਂ, ਠੀਕ ਹੈ। ਜਿਹੜੇ ਜਿਹੜੇ ਬਾਈ ਨੂੰ ਵੀ ਚਾਹੀਦਾ ਹੋਊਗਾ, ਜੋ ਪੁੱਛਣਾ ਬਾਈ ਫੋਨ ਕਰਕੇ ਤੁਸੀਂ ਪੁੱਛ ਸਕਦੇ ਆ, ਠੀਕ ਆ। ਤੇ ਇੰਸਟਾਗ੍ਰਾਮ 'ਤੇ ਵੀ ਮੈਂ ਥੋੜ੍ਹੇ ਦਿਨ ਮਤਲਬ ਆਫਲਾਈਨ ਹੀ ਰਿਹਾ, ਮਤਲਬ ਹੋਇਆ ਹੀ ਨਹੀਂ ਹੁਣ, ਹੈ ਨਾ, ਕਿਤੇ ਕਿਤੇ ਮਾੜਾ ਮੋਟਾ ਹੀ ਚਲਾਇਆ ਬਸ, ਤੇ ਉੱਥੇ ਵੀ ਕਮੈਂਟ ਮੇਰੇ ਤੋਂ ਪੜ੍ਹੇ ਨਹੀਂ ਗਏ ਹੈਗੇ, ਉਹ ਵੀ ਪੜ੍ਹ ਕੇ ਬਾਈ ਉਹਨਾਂ ਦਾ ਵੀ ਜਵਾਬ ਦੇ ਦੂੰਗਾ। ਤੇ WhatsApp 'ਤੇ ਵੀ ਆਏ ਹੋਏ ਬਾਈ ਕਾਫੀ ਕਮੈਂਟ, ਉਹਨਾਂ ਦਾ ਵੀ ਜਵਾਬ ਇੱਕ ਦੋ ਦਿਨ ਦੇ ਵਿੱਚ ਵਿੱਚ ਮੈਂ ਸਾਰੇ ਅਗਲੀ ਵੀਡੀਓ 'ਚ ਹੀ ਆਪਾਂ ਸਾਰਿਆਂ ਦਾ ਜਵਾਬ ਦੇ ਦਿਆਂਗੇ। ਤੇ ਠੀਕ ਹੈ ਬਾਬੇ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਤੇ ਮਿਲਦੇ ਆ ਬਾਈ ਅਗਲੀ ਵੀਡੀਓ ਦੇ ਵਿੱਚ, ਤੇ Babanank ਤੁਹਾਡੇ ਤੇ ਮਿਹਰ ਬਣਾਈ ਰੱਖੇ।